ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸ਼ਹੀਦੀ ਸਭਾ ਦੋ ਹਜ਼ਾਰ ਪੱਚੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ। ਸੋ ਇਸ ਵਾਰ ਸੰਗਤ ਨਾ ਇੰਨਾ ਉਤਸ਼ਾਹ ਹੈ ਜੀ ਵੀ ਜਿਹੜੀ ਲੰਗਰ ਦੀਆਂ ਜਗ੍ਹਾ ਨੇ, ਉਹਨਾਂ ਨੂੰ ਮਿੱਟੀ ਪਾ ਕੇ ਪ੍ਰੋਪਰ ਤਰੀਕੇ ਦੇ ਨਾਲ ਐਨ ਪੱਕਾ ਕੀਤਾ ਗਿਆ। ਇੱਥੇ ਲੇਜ਼ਰ ਨਾਲ ਵੀ ਇਹ ਮੁੰਡੇ ਪੱਧਰ ਕਰਕੇ ਗਏ ਨੇ। ਤੇ ਤੁਸੀਂ ਦੇਖੋ, ਉਹ ਜਿੱਥੇ ਭਾਂਡੇ ਧੋਣੇ ਵਾਲਾ ਸਿਸਟਮ ਐਨ ਪੱਕਾ ਵੀ ਪੂਰਾ ਵਧੀਆ ਪ੍ਰਬੰਧ ਕਰ ਰਹੇ ਨੇ ਇਸ ਵਾਰ ਸਾਰੇ। ਸੋ ਆਪਣਾ ਸਕੂਲ ਹੈ ਜੀ, ਆਹ ਸਕੂਲ 'ਚ ਆਪਾਂ ਪੜ੍ਹੇ ਆ। ਤੇ ਬਾਕੀ ਇਹ ਦੇਖੋ ਭੱਠੀਆਂ ਦੇ ਲਈ ਹੈ ਨਾ ਪੂਰੀ ਵਧੀਆ ਤਰੀਕੇ ਨਾਲ ਤਿਆਰੀ। ਮੈਨੂੰ ਲੱਗਦਾ ਵੀ ਇੱਥੇ ਜਿਹੜੇ ਇਹ ਸ਼ੈੱਡ ਦੇ ਲਈ ਵੀ ਜਗ੍ਹਾ ਛੱਡ ਕੇ ਗਏ ਨੇ, ਮੌਕੇ ਦੇ ਉੱਤੇ ਸ਼ੈੱਡ ਵੀ ਲਗਾਉਣਗੇ ਉਰੇ। ਤੇ ਬਾਕੀ ਦੇਖੋ ਤੁਸੀਂ ਹਨਾ, ਇਹ ਤਵੀਆਂ ਲਈ, ਭੱਠੀਆਂ ਲਈ ਪੂਰਾ ਐਨ ਵਧੀਆ ਜਗ੍ਹਾ ਐਨ ਪਾ ਕੇ, ਬਹੁਤ ਡੂੰਘੀ ਜਗ੍ਹਾ ਸੀਗੀ ਇਹ ਤੇ ਬਹੁਤ ਮਿੱਟੀ ਪਈ ਆ। ਮਿੱਟੀ ਪਾ ਕੇ ਐਨ ਪ੍ਰੋਪਰ ਤਰੀਕੇ ਨਾਲ ਵਾਸ਼ਰੂਮ ਹਨਾ, ਹਰ ਇੱਕ ਚੀਜ਼ ਦੀ ਯਾਰ ਤਿਆਰੀ ਕੀ- ਕਰਕੇ ਗਏ ਨੇ। ਤੇ ਇਸ ਵਾਰ ਜਿਹੜੀ ਸ਼ਹੀਦੀ ਸਭਾ ਹੈ ਜੀ, ਪੱਚੀ, ਛੱਬੀ ਤੇ ਸਤਾਈ ਦਸੰਬਰ ਜੀ। ਤੇ ਬਾਕੀ ਆਪਾਂ ਅ, ਅਗਲੀ ਵੀਡੀਓ ਦੇ ਵਿੱਚ ਪੋਸਟਰ ਵੀ ਪਾਵਾਂਗੇ, ਜਿਹੜਾ ਅਫੀਸ਼ੀਅਲ ਗੁਰਦੁਆਰਾ ਸਾਹਿਬ ਵੱਲੋਂ ਪੋਸਟਰ ਪਾਇਆ ਜਾਂਦਾ, ਉਹਦੀ ਆਪਾਂ ਵੀਡੀਓ ਵੀ ਪਾਵਾਂਗੇ। ਤੇ ਦੇਖੋ ਬਾਈ, ਤਿਆਰੀ ਬਹੁਤ ਆ। ਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੇ ਕੌਣ ਕੌਣ ਆ ਰਹੇ ਨੇ ਜੀ ਸ਼ਹੀਦੀ ਸਭਾ ਦੇ ਉੱਤੇ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।